ਜ਼ਿਲ੍ਹਾ ਫਰੀਦਕੋਟ ਦੇ MLA ਗੁਰਦਿੱਤ ਸਿੰਘ ਸੇਖੋਂ ਨੇ ਤੀਰਥ ਯਾਤਰਾ ਸਕੀਮ ਬੱਸ ਨੂੰ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤੀਰਥ ਯਾਤਰਾ ਸਕੀਮ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਫਰੀਦਕੋਟ ਦੇ MLA ਗੁਰਦਿੱਤ ਸਿੰਘ ਨੇ ਤੀਰਥ ਯਾਤਰਾ ਸਕੀਮ ਬੱਸ ਨੂੰ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਇਸ ਮੌਕੇ ਤੇ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰ ਅਵਨੀਤ ਕੁਮਾਰ ਅਤੇ ਆਮ ਆਦਮੀ ਪਾਰਟੀ ਦੇ ਹੋਰ ਵੀ ਅਹੁਦੇਦਾਰ ਹਾਜ਼ਰ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੁਰਦਿੱਤ ਸਿੰਘ ਸੇਖੋਂ ਨੇ ਦੱਸਿਆ ਕਿ ਪੰਜਾਬ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ। ਦੇਸ਼ 'ਚ ਬਣੇ ਵੱਖ-ਵੱਖ ਤੀਰਥ ਸਥਾਨਾਂ ਦੇ ਬਜ਼ੁਰਗਾਂ ਅਤੇ ਔਰਤਾਂ ਨੂੰ ਦਰਸ਼ਨ ਕਰਵਾਏ ਜਾਣਗੇ ਅਤੇ ਉਹਨਾਂ ਨੂੰ ਖਾਣ ਪੀਣ ਦੇ ਸਮਾਨ ਦੀਆਂ ਕਿੱਟਾਂ ਦਿੱਤੀਆਂ ਗਈਆਂ। ਹਰੀ ਝੰਡੀ ਦੇ ਕੇ ਬੱਸ ਨੂੰ ਕੀਤਾ ਰਵਾਨਾ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਰਿਸ਼ੀਆਂ, ਮੁਨੀਆਂ, ਪੀਰਾਂ, ਪੈਗੰਬਰਾਂ, ਗੁਰੂਆਂ ਦਾ ਦੇਸ਼ ਔਰ ਇਸ ਦੇ ਅੰਦਰ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ, ਉਹਨਾਂ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਨਾਲ ਜਿਹੜੀ ਹੈ ਇਹ ਦੁਨੀਆ, ਜਿਵੇਂ ਪੰਜਾਬ ਦੇ ਬਾਰੇ ਤਾਂ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸੋ ਇਸ ਵਾਸਤੇ ਇਹ ਯਾਤਰਾ ਕਰਵਾਈ ਜਾ ਰਹੀ ਹੈ। ਉਹਨਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਸਾਡੇ ਬਜ਼ੁਰਗਾਂ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ, ਨੌਜਵਾਨ ਵੀ ਵਿੱਚ ਜਾਂਦੇ ਆ, ਪਰ ਉਹ ਜਿਹੜੇ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਸਥਾਨਾਂ ਤੇ ਜਾਣਾ ਚਾਹੁੰਦੇ, ਸਾਰੇ ਸਾਰੇ ਧਰਮਾਂ ਦੇ ਸਥਾਨਾਂ ਦੇ ਉੱਤੇ ਅਸੀਂ ਜਿਹੜੇ ਹੈਗੇ ਆ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਮੁੱਖ ਮੰਤਰੀ ਜਿਹੜੀ ਹੈਗੀ ਹੈ ਯਾਤਰਾ ਸ਼ੁਰੂ ਕੀਤੀ। ਸੋ ਉਹਦੇ ਤਹਿਤ ਇਹ ਫਰੀਦਕੋਟ ਤੋਂ ਅੱਜ ਜੱਥਾ ਜਾ ਰਿਹਾ। ਇਹ ਅੰਮ੍ਰਿਤਸਰ ਸਾਹਿਬ ਜਾਏਗਾ, ਅੱਜ ਰਾਤ ਰੁਕੂਗਾ, ਫਿਰ ਕੱਲ ਅਨੰਦਪੁਰ ਸਾਹਿਬ ਜਾਊਗਾ। ਅਨੰਦਪੁਰ ਸਾਹਿਬ ਇੱਕ ਰਾਤ ਰੁਕਣਗੇ, ਉੱਥੇ ਆਸੇ-ਪਾਸੇ ਜਿੰਨੇ ਵੀ ਸਾਡੇ ਇਤਿਹਾਸਕ ਸਥਾਨ ਉਹ ਦੇਖਣਗੇ ਔਰ ਪਰਸੋਂ ਨੂੰ ਜਿਹੜੀ ਹੈ ਵਾਪਸੀ ਫਰੀਦਕੋਟ।
ਕਾਫੀ ਸ਼ੁਭ ਘੜੀ ਹੈਗੀ। ਪਹਿਲੇ ਵੀ ਕੋਟਕਪੂਰਾ ਤੇ ਜੈਤੋ ਤੇ ਬੱਸ ਗਈ ਹੈਗੀ ਤੇ ਅੱਜ ਫਰੀਦਕੋਟ ਤੋਂ ਜਾ ਰਹੀ ਹੈਗੀ ਤੇ ਹੋਰ ਵੀ ਬੱਸਾਂ ਆਉਣਗੀਆਂ, ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੇ ਜਾਣਗੀਆਂ। ਟ੍ਰੇਨ ਰਾਹੀਂ ਵੀ ਸ਼ਰਧਾਲੂ ਜਾ ਪਾਣਗੇ ਪੰਜਾਬ ਦੇ ਅੰਦਰ, ਪੰਜਾਬ ਤੋਂ ਬਾਹਰ ਵੀ ਕਈ ਸ਼ਰਧਾਲੂ ਸ਼ਰਧਾ ਵਾਲੀ ਜਗ੍ਹਾ ਤੇ। ਤੇ ਸਰਕਾਰ ਦਾ ਅੱਛਾ ਫੈਸਲਾ ਹੈਗਾ ਤੇ ਕਾਫੀ ਸਾਰੀ ਸਹੂਲਤਾਂ ਅਸੀਂ ਦਿੱਤੀਆਂ ਹੈਗੀ। ਕਿੱਟ ਵਿੱਚ ਸਾਰੀ ਰੋਜ਼ਮਰਰਾ ਦੀ ਸਮਾਨ ਹੈ ਤੇ ਵਹਾਂ 'ਤੇ ਵੀ ਰਹਿਣ ਦਾ, ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈ ਤਾਂ ਕਿ ਉਹਨਾਂ ਨੂੰ ਕੋਈ